ਉਹ ਯਾਰ ਮੁੰਡੇ ਥੋੜਾ ਜਿਹਾ ਆਪਣੇ ਨਵੇਂ ਤੇ ਪਿੰਡ ਵਾਲੇ ਡਰੋਨ ਦੇਖ ਕੇ ਡਰ ਗਏ।
ਹਾਂ।
ਮੈਂ ਸਮਝ ਆਇਆ, ਮੈਂ ਵੀਡੀਓ ਬਣਾ।
ਆਪਣੀਆਂ ਲਾਈਟਾਂ ਚੈੱਕ ਕਰ ਲਓ ਸਾਰੀਆਂ, ਜਿਹੜੀਆਂ ਲਾਈਟਾਂ ਚਲਾ ਦਿਓ ਜੀ। ਲਾਈਟਾਂ ਵਾਲਾ ਵੀਰ ਅਮਨ ਵੀਰੀ ਫਿਰ ਛੱਤੀ ਤੀਹ ਆਵੇਗਾ, ਫਿਰ ਧੰਨ ਧੰਨ ਅਜੀਤ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਦਾ ਬਾਈ ਟੂਰਨਾਮੈਂਟ ਦੀ ਵੀਡੀਓ ਹੈ ਜੀ। ਆਪਣਾ ਆਪਾਂ ਨੇ ਟਰੈਕਟਰ ਚਲਾਇਆ ਅੱਜ Arjun ਛੇ ਸੌ ਪੰਜ ਨੋਵੋ ਇੰਡੋ ਫਾਰਮ ਆਪਾਂ ਲੈ ਕੇ ਨਹੀਂ ਗਏ, ਤੁਹਾਨੂੰ ਪਤਾ ਪਿਛਲੇ ਮੇਲੇ ਥੋੜੀ ਪ੍ਰੋਬਲਮ ਆ ਗਈ ਸੀਗੀ ਤੇ ਹੁਣ ਸੈੱਟ ਕਰਨੇ ਨੂੰ ਘਰਾਂ ਖੜਾਇਆ ਬਾਈ ਜੀ ਤੇ ਉਹਦੀ ਸੈਟਿੰਗ ਜੀ ਹੋ ਰਹੀ ਆ। ਤੇ ਬਾਕੀ ਟੂਰਨਾਮੈਂਟ ਪੂਰਾ ਵਧੀਆ ਹੋਇਆ, ਸਿਰੇ ਵਾਲਾ ਟਾਈਮ ਨਾਲ ਨਿਬੜ ਗਿਆ ਤਾ। ਤੇ ਟਰੈਕਟਰ ਵੀ ਜਿੰਨੇ ਕੱਲ੍ਹ ਤੇ ਪਿਛਲੇ ਟੂਰਨਾਮੈਂਟ ਤੋਂ ਉਨੇ ਉਹਦੇ, ਪਰ ਉੱਥੇ ਨਾਲੋਂ ਜ਼ਿਆਦਾ ਛੇਤੀ ਮੁੱਕ ਗਿਆ ਉਰੇ, ਕਿਉਂਕਿ ਉਰੇ ਟਰੈਕ ਜ਼ਿਆਦਾ ਬੜਾ ਵੀ ਨਹੀਂ ਤਾਂ ਹੈਗਾ ਨਾ ਛੋਟਾ ਦਾ, ਟਰੈਕਟਰ ਟਾਈਮ ਨਾਲ ਚੱਲੀ ਚੱਲੀ ਜਾਂਦੇ ਤੇ ਹਨਾ। ਤਾਂ ਕਰਕੇ ਮੈਨੂੰ ਤਾਂ ਵੈਸੇ ਵਧੀਆ ਲੱਗਿਆ ਵੀ ਇੰਨਾ ਕੁ ਟਰੈਕ ਸਹੀ ਚਾਹੀਦਾ, ਬਹੁਤਾ ਬੜਾ ਵੀ ਟਾਈਮ ਦੀ ਖਰਾਬੀ ਹੋਆ ਵੀ ਹਾਂ ਟਰੈਕਟਰ ਜੇ ਤਿੰਨ ਤਿੰਨ ਮੁੜੇ ਹੀ ਨਾ, ਤਿੰਨ ਤਿੰਨ ਮਿੰਟ ਹਨਾ। ਤੇ ਬਾਕੀ ਤੁਸੀਂ ਦੇਖੋ ਮਾਹੌਲ ਉੱਥੇ, ਸਾਰੇ ਆਪਾਂ ਨੇ ਇੱਥੇ ਪੂਰੀ ਰੌਣਕਾਂ ਲਾਈ ਵੀ ਦੀਆਂ, ਠੀਕ ਹੈ ਜੀ। ਤੇ ਦੇਖੋ ਮੇਲਾ, ਕਰੋ ਇੰਜੋਏ।
ਹਾਂਜੀ ਮਹਾਰਾਜ,
ਇਹ ਕਹਿੰਦੇ ਜੀ ਮੁੰਡਾ ਜੈਜੀ ਕਕੌਟ ਜੁੜਿਆ ਹੋਇਆ ਸਾਡੇ ਨਾਲ।
ਆਪਣਾ ਟਰੈਕਟਰ ਦੀਪੇ ਹਰਨਾਮਪੁਰੇ ਦਾ, ਉਹ
ਠੀਕ ਹੈ, ਠੀਕ ਹੈ।
ਚੱਲਿਆ ਜੀ ਆਪਣਾ ਝੋਟਾ।
ਰਿਸ਼ਤੇਦਾਰਾਂ ਦਾ ਟਰੈਕਟਰ ਹੈ। ਆ ਸਾਡੀ ਪੰਜਾਬ ਪੁਲਿਸ ਪਿੰਡਾਂ ਪਿੰਡਾਂ ਜੀ ਪਹੁੰਚ ਗਏ ਨੇ, ਪਿੰਡਾਂ ਮੰਡੇਰ ਪੰਜਾਬ ਪੁਲਿਸ ਨੇ।
ਪੈਂਦਾ ਮੁੰਡੇ ਦੀ
ਇਹ ਕਹਿੰਦੇ ਚੈਨੀ ਜਾਂਦਾ ਹੋਇਆ, ਇਹ ਕਹਿੰਦੇ ਚੈਨੂ ਜਾਂਦਾ ਹੋਇਆ।
ਉਹ ਚੈਨੀ।
ਉਹ ਯਾਰ ਮੁੰਡੇ ਥੋੜਾ ਜਿਹਾ ਆਪਣੇ ਨਵੇਂ ਤੇ ਪਿੰਡ ਵਾਲੇ ਡਰੋਨ ਦੇਖ ਕੇ ਡਰ ਗਏ।
ਹਾਂ,
ਮੈਂ ਸਮਝ ਆਇਆ, ਮੈਂ ਵੀਡੀਓ ਬਣਾਉਂਦਾ, ਕਹਿੰਦੇ ਕਹਿੰਦੇ ਅਟੈਕ ਹੋ ਗਿਆ ਸਾਡੇ ਪਰ।
ਉਹ ਦੇਖ ਕੇ ਡਰ ਗਏ ਬਾਈ ਉੱਪਰਲਾ।
ਡਰੋਨ ਦੇਖ ਕੇ ਡਰ ਗਏ ਨੇ। ਸਾਡਾ ਵੀਰ ਹਰਚਿਤ ਨੋਆ ਤੇ ਨਾਲ ਜੈਜੀ ਕਕੌਟ।
ਬਾਏ
ਇਹ ਸਾਡਾ ਕੀ ਕਹਿੰਦੇ ਜੋਤ ਬਲੌਗਰ ਮੁੰਡਾ, ਸਬਸਕ੍ਰਾਈਬ ਕਰੋ, ਫੋਲੋ ਕਰੋ।
JOT BALA।
ਐਵੇਂ ਦਾ ਭੋਰੀ ਜਾਂਦਾ।
ਚੱਲ ਚੱਲ ਚੱਲ, ਛਾਲਾ ਮਾਰਦਾ ਜਾਂਦਾ ਝੋਟਾ, ਚੱਲ ਚੱਲ। ਹੋ ਗਿਆ ਕਹਿੰਦੇ, ਹੋ ਗਿਆ।
ਪੰਦਰਾਂ ਸੈਕਿੰਡ ਤੇ ਪਝੱਤਰ ਮਾਈਕਰੋ ਇੱਥੇ ਵੀ ਥੋੜਾ ਜਿਹਾ ਸਾਇਲੈਂਟ ਕਰੋ ਜੀ।
ਦੋ ਪੰਦਰਾਂ ਤੇ ਪਝੱਤਰ।
ਸੁੱਖਾ ਮਾਜਰਾ ਆ ਜਾਓ ਜੀ ਇੱਥੇ।
ਲੋ ਜੀ ਭਾਈ, ਆਪਣੀ ਵਾਰੀ ਆ ਗਈ, ਆਪਣਾ ਲਾਸਟ ਮੈਚ ਆ ਤੇ ਹੁਣ ਲੱਗਿਆ ਟਰੈਕਟਰ ਪਾਉਣ ਟਰਾਲੀ ਮਗਰ ਤੇ ਇਹਦਾ ਨਜ਼ਰ ਤਾਰ ਹੀ ਜਾ ਰਹੀ ਆ। ਉਧਰ ਗਈ ਬਾਈ, ਉਧਰ ਗਈ। ਚਲੋ ਜੀ, ਹਾਂ ਹਾਂ। ਬਾਕੀ ਮੈਂਬਰ ਖੜੇ ਆ ਬਾਈ ਸਾਰੇ ਗਰੁੱਪ ਵਾਲੇ। ਤੇ ਇੰਡੋ ਫਾਰਮ ਤੇ ਮੋੜ ਚੱਲ ਕੇ ਹਟਿਆ, ਥੋੜਾ ਜਿਹਾ ਛਾਲਿਆਂ ਮਾ ਟਾਈਮ ਆ ਗਿਆ, ਬਾਕੀ ਤਾਂ ਸਹੀ ਰਿਹਾ ਵੀ। ਤੇ ਬਾਕੀ ਹੁਣ ਆਪਾਂ ਦੇਖਦੇ ਆਪਣਾ ਕਿਆ ਕਰਦਾ ਉਹ Arjun.
ਆਓ ਜੀ ਜਲਦੀ ਟਰੈਕਟਰ ਮੈਦਾਨ ਦੇ ਵਿੱਚ ਲੈ ਕੇ ਆਓ ਜਲਦੀ ਦੇ ਨਾਲ। ਕਰਨ ਹੰਸ ਲੱਗਿਆ ਹੋਇਆ ਬਾਰਾਂ ਤਰੀਕ ਦੇ ਕਹਿੰਦੇ ਸਰਵੇ ਕਰਨ ਕਹਿੰਦੇ ਆਪਾਂ ਵੀ ਫਟਾਫਟ ਖੜਕਾਵਾਂਗੇ ਅਨੰਦਪੁਰ ਦੇ ਵਿੱਚ ਮੇਰੇ ਵੀਰੋ।
ਹੋਰ ਮਾਰ ਝੂਟਾ, ਝੂਟਾ ਮਾਰ ਦੇ, ਝੂਟਾ ਮਾਰ। ਥੱਲੇ ਲੱਖ ਟਰਾਈ, ਥੱਲੇ ਰੱਖ ਕੇ
ਬਾਰਾਂ ਤਰੀਕ ਨੂੰ ਵੱਡਾ ਕਹਿੰਦੇ ਮੁਕਾਬਲਾ ਬਾਅਦ ਦੀ ਗੱਲ ਹੈ।
ਚੱਲ ਚੱਲ ਚੱਲ।
ਕਰਨਜੀਤ ਸਿੰਘ ਜੀ ਗਿੱਲ ਸਕਰੂਲਾ ਇਹ ਗੱਲ ਹੋਣੀ ਆ ਜਿਹੜੇ ਪਿੰਡ ਦਾ ਪੰਮੂ ਉਹ ਕਹਿੰਦੇ ਪਹਿਲੇ ਬੁਲਾਉਂਦਾ ਮੇਰੇ ਵੀਰੋ, ਪਹਿਲੇ ਬੁਲਾਉਂਦਾ ਟਰੈਕਟਰ ਵੀ ਗੱਲ।
ਓਏ ਤੰਨੀ।
ਧੰਨਵਾਦ ਬਾਬਾ ਅਮਰਦਾਸ ਜੀ।
ਵੀਰ ਕਮੈਂਟਰੀ ਵਾਲੇ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਸਾਡੇ ਸਾਰਿਆਂ ਦਾ ਧੰਨਵਾਦ ਕਰੀ ਜਾਂਦੇ ਆ, ਪਰ ਅਸੀਂ ਵੀ ਇਹਨਾਂ ਨੂੰ ਦਿਲ ਦੀ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ। ਬਹੁਤ ਸੋਹਣੀ ਕਮੈਂਟਰੀ ਕਰੀ ਵੀਰਾਂ ਨੇ।
ਚਲੋ ਵੀ ਵੀਰ ਨੇ ਚਲੋ ਗੋਗੀ ਨੰਬਰ ਇੱਕ ਇਹ ਮਾਣ ਕਰਦੇ ਆ ਟਰੈਕਟਰ ਦੇ ਉੱਪਰ, ਇਹ ਜਿੰਦੇ ਠੇਕੇ ਦਾ ਧੰਨਵਾਦ ਆ ਵੀਰਾਂ ਦਾ। ਆਹ ਮੈਦਾਨ ਦੇ ਵਿੱਚ ਹਰੀ ਲੱਗੀ ਹੈ ਮੇਰੇ ਵੀਰੋ, ਗੱਡੀ ਤੇ ਹਰੀਪੁਰੀਆ ਆਹ ਗੱਲ ਕਹਿੰਦੇ Arjun ਨੂੰ ਚੱਲਦੀ ਹੈ ਮੇਰੇ ਵੀਰੋ। ਧੰਨਵਾਦ ਬਾਬਾ।
Arjun ਛੇ ਸੌ ਪੰਜ ਉਹ ਕਿੰਨੀਆਂ ਕਮੇਟੀ ਵਾਲੇ ਕਹਿੰਦੇ ਚੁਤਾਲੀ ਸੌ ਦੇਵਾਂਗੇ, ਚੁਤਾਲੀ ਸੌ ਦੇਵਾਂਗੇ। ਇਹ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਗੱਭਰੂ ਕਹਿੰਦੇ ਚੱਲਦਾ ਹੋਇਆ ਕਮਾਲ ਲੱਗਦਾ ਹੋਇਆ ਜ਼ੋਰ ਖਿੱਚੋ ਨੌਜਵਾਨਾਂ, ਖਿੱਚੋ ਨੌਜਵਾਨਾਂ, ਆ ਬੱਲੇ ਬੱਲੇ।
ਇਹ ਕਹਿੰਦੇ ਚੰਨੀ ਆ ਹਰੀਪੁਰੀਆ ਚੰਨੀ ਪਾਇਲਟ ਵਿਕਾਸ ਵਾਲਾ ਜੱਜੀ, ਸ਼ਿਕਾਰ ਵਾਂਗੂ ਭੱਜਿਆ ਜਾਂਦਾ, ਸ਼ਿਕਾਰ ਵਾਂਗੂ ਭੱਜਿਆ ਜਾਂਦਾ।
ਆਹ ਸ਼ਿਕਾਰ ਵਾਂਗੂ ਭੱਜਿਆ ਜਾਂਦਾ। ਆਹ ਕਹਿੰਦੇ ਅੰਬ ਅੰਬ ਤੇ ਕੇਲਾ ਕੇਲਾ ਹੁੰਦਾ, ਆਹ ਭੀੜ ਭੀੜ ਤੇ ਮੇਲਾ ਮੇਲਾ ਹੁੰਦਾ, ਗੁਰੂ ਗੁਰੂ ਤੇ ਚੇਲਾ ਚੇਲਾ ਹੁੰਦਾ, ਆਹ ਗੁਰੂ ਗੁਰੂ ਤੇ ਚੇਲਾ ਚੇਲਾ ਹੁੰਦਾ। ਆ ਖੇਡ ਮੈਦਾਨ ਦੇ ਵਿੱਚ ਚੰਨੀ ਆਉਂਦਾ
ਬਲਵੀਰ ਦਾ ਟਰੈਕਟਰ ਆ, ਔਰ ਕਹਿੰਦੇ ਦਿਲ ਵਿਖਾ ਦੇ ਬਲਵੀਰ ਦਾ ਸੁੱਤਾ ਸੁੱਤਾ ਹੋਇਆ।
ਸਹੀ ਆ, ਸਹੀ ਆ। ਇੱਕ ਨਾੜ ਵਿੱਚ ਆ ਗਿਆ ਮੇਰੇ ਵੀਰੋ, ਬਹੁਤ ਵਧੀਆ ਭੱਜਿਆ ਬਾਈ, ਕੋਈ ਛਾਲ ਨਹੀਂ ਮਾਰੀ, ਕੋਈ ਕੁਛ ਨਹੀਂ, ਆਰਾਮ ਨਾਲ ਗਿਆ, ਆਰਾਮ ਨਾਲ ਆਇਆ। ਮੜੀ ਬੱਟੀ ਲਾਈ, ਫੱਟੀ ਆ, ਫੱਟੀ ਲਾ, ਫੱਟੀ ਆ।
ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਤਰੱਕੀਆਂ ਦੇਵੇ। ਜਿਹੜੇ ਲਾਇਕ ਹੋਇਆ ਸਾਰਿਆਂ ਦਾ ਧੰਨਵਾਦ ਹੈ।
ਇੱਕ ਨਾੜ ਵਿੱਚ ਟਾਈਮ ਲਾ ਗਿਆ ਬਾਈ, ਵਧੀਆ ਚੱਲਿਆ, ਉਮੀਦ ਨਾਲੋਂ ਵੀ ਜ਼ਿਆਦਾ ਵਧੀਆ ਚੱਲਿਆ। ਤੇ ਬਾਕੀ ਠੀਕ ਆ ਸਾਰਾ ਕੁਛ, ਬਾਕੀ ਦੇਖਦੇ ਹੁਣ ਅੱਗੇ ਕਿਆ ਬਣਦਾ।
ਦਸਵਾਂ ਨਾਮ ਬਾਬਾ ਅਮਰਨਾਥ ਜੀ ਪਿੰਡ ਰੱਖਾ, Arjun ਛੇ ਸੌ ਪੰਜ, ਇੱਕ ਮਿੰਟ ਉਨਾਹਠ ਸੈਕਿੰਡ ਅਠਾਸੀ ਮਾਈਕਰੋ।
ਆਹ ਆਪਣਾ ਨੰਬਰ ਹੈ ਜੀ।
ਇਹ ਦਸਵੇਂ ਨੰਬਰ ਵਾਲੇ ਆ ਜਾਓ ਜੀ, ਦਸਵਾਂ ਨੰਬਰ ਜੀ,
ਮੈਚ ਬਹੁਤ ਫਸ ਮੈਂ ਦੇਖੀ ਕਿ ਦੋ ਦੋ ਸਕਿੰਟਾਂ ਨਾਲ ਫਾਸਲਾ ਰਿਹਾ ਬਾਈ ਸਾਰਿਆਂ ਦਾ।
ਆਓ ਜੀ।